ਵੀਰਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ। ਦੇਰ ਰਾਤ ਤੱਕ ਚੱਲੀ ਇਹ ਬੈਠਕ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਹੋਈ। ਲੋਕ ਸਭਾ ਚੋਣਾਂ ਵਿੱਚ ਹਾਰ ਮਗਰੋਂ ਪਾਰਟੀ ਦੀ ਕਾਰਗੁਜ਼ਾਰੀ ਅਤੇ ਪੰਜਾਬ ਦੇ ਮੌਜੂਦਾ ਸਿਆਸੀ ਹਾਲਾਤ ਤੇ ਚਰਚਾ ਕੀਤੀ ਗਈ। ਦਲਜੀਤ ਸਿੰਘ ਚੀਮਾ ਮੁਤਾਬਕ ਕੋਰ ਕਮੇਟੀ ਦੇ ਕਿਸੇ ਮੈਂਬਰ ਨੇ ਮੀਟਿੰਗ ਦੌਰਾਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਕੋਈ ਸਵਾਲ ਖੜ੍ਹਾ ਨਹੀਂ ਕੀਤਾ, ਬਲਕਿ ਉਹਨਾਂ ਦੀ ਅਗਵਾਈ ਤੇ ਪੂਰਾ ਭਰੋਸਾ ਪ੍ਰਗਟਾਇਆ।
ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ, ਉਹਦੀ ਸਾਰੀ ਦੀ ਵਿਸਤਾਰ ਦੇ ਵਿੱਚ ਡਿਟੇਲਡ ਅਸੀਂ ਸਮੀਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ, ਬਾਕੀ ਲੀਡਰਸ ਦੇ ਨਾਲ, ਇੰਡੀਵਿਜੂਅਲੀ ਵੀ, ਇਨ ਗਰੁੱਪਸ ਵੀ, ਸਾਰੀਆਂ ਹੋਰ ਵੀ ਹਾਲੇ ਡਿਟੇਲਡ ਮੀਟਿੰਗ ਕਰਨਗੇ ਤੇ ਸਾਰੀ ਗੱਲ ਦੀ ਤਹਿ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ। ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਜਿਹੜੀ ਹੈ ਨਵੇਂ ਸਿਰੇ ਤੋਂ ਅਨਾਉਂਸ ਹੋ ਜਾਏਗੀ। ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਡੀਲ ਕਰੇਗੀ। ਜੇ ਉਹ ਬਾਕੀਆਂ ਨੂੰ ਵੀ ਕਹਿ ਦਿੱਤਾ ਗਿਆ ਕਿ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਉਹ ਡਿਸਪਲਿਨਰੀ ਕਮੇਟੀ ਫਿਰ ਬਾਅਦ 'ਚ ਸਾਰਾ ਸੋਚ ਵਿਚਾਰ ਕੇ ਤੇ ਫਿਰ। ਕੈਥਲ ਦੇ ਵਿੱਚ ਇਨਸੀਡੈਂਟ ਹੋਈ ਸੀ, ਜਿਹੜਾ ਸਿੱਖ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ। ਇਹੋ ਜਿਹੇ ਜਿਹੜੇ ਹੇਟ ਕ੍ਰਾਈਮ ਹੈ, ਪਹਿਲਾਂ ਕੰਗਨਾ ਰਣੌਤ ਨੇ ਜਿਸ ਤਰੀਕੇ ਕਿਸਾਨਾਂ ਦੇ ਖਿਲਾਫ, ਬੀਬੀਆਂ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ, ਇਹ ਜਿਹੜੇ ਹੇਟ ਕ੍ਰਾਈਮ ਹੈ ਇਹਨਾਂ ਨੂੰ ਕੰਡੈਮ ਕੀਤਾ ਗਿਆ ਕਿ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਖਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਣ।